Simranjeet Singh Maan, ਉਹਨਾਂ ਵੱਲੋਂ ਇੱਕ ਬਿਆਨ ਵੀ ਦਿੱਤਾ ਗਿਆ ਸੀਗਾ, ਸ਼ਾਇਦ ਤੁਸੀਂ ਸੁਣਿਆ ਹੋਵੇ, ਕਿਹਾ ਗਿਆ ਸੀ ਕਿ ਮਸਜਿਦ ਤੋੜ ਕੇ ਮੰਦਿਰ ਬਣਾਇਆ ਗਿਆ, ਇਸ ਕਰਕੇ ਮੈਂ ਉੱਥੇ ਨਹੀਂ ਜਾਵਾਂਗਾ।
ਕਿਸੇ ਦੀ ਮਸੀਤ ਤੋੜ ਕੇ, ਭੰਨ ਕੇ ਉਹਦੇ ਤੇ ਮੰਦਿਰ ਬਣਾਉਣਾ, ਮੈਂ ਸਮਝਦਾ ਕਿ ਬਹੁਤ ਨਜਾਇਜ਼ ਗੱਲ ਹੈ।
Simranjeet Singh Maan ਜੈਸੇ ਲੋਕਾਂ ਦੀ ਜੋ ਸੋਚ ਕਰਕੇ ਅੱਜ ਪੰਜਾਬ ਇਸ ਸਿਚੁਏਸ਼ਨ 'ਤੇ ਹੈ। ਇਹਨਾਂ ਦੇ ਕਰਤੂਤਾਂ ਕਰਕੇ ਅੱਜ ਜੋ ਪੰਜਾਬ ਦਾ ਮਾਹੌਲ ਹੈ ਜਾਂ ਪੰਜਾਬ ਦੇ ਜੋ ਹਾਲ ਹੈ, ਨਾ ਕੋਈ ਇੰਡਸਟਰੀ ਲੱਗੀ ਹੈ, ਨਾ ਕੋਈ ਰੋਜ਼ਗਾਰੀ ਬਣੀ।
ਕਿਹਾ ਗਿਆ ਸੀ ਕਿ ਟ੍ਰੇਲਰ ਤੋਂ ਡਰ ਗਏ ਨੇ, ਪੰਜਾਬ ਇਲੈਕਸ਼ਨ ਜਿਹੜੀ ਹੈ ਲੋਕ ਸਭਾ ਚੋਣਾਂ ਤੋਂ ਪਹਿਲਾਂ ਇਹ ਟ੍ਰੇਲਰ ਸੀ ਮੇਅਰ ਦੀਆਂ ਚੋਣਾਂ ਦਾ, ਤੇ ਉਹ ਤੋਂ ਡਰ ਗਏ।
ਕਾਂਗਰਸ ਪਾਰਟੀ ਤੇ aam admi party ਪੰਜਾਬ ਦੇ ਲੋਕਾਂ ਨਾਲ ਧੋਖਾ ਕਰ ਰਹੀ ਹੈ। ਕੋਈ ਟ੍ਰੇਲਰ ਨਹੀਂ ਹੈ, ਧੋਖਾ ਹੈ। ਕਾਂਗਰਸ ਪਾਰਟੀ ਕਰਪਟ ਸੀ, ਕਾਂਗਰਸ ਪਾਰਟੀ ਨਖੱਦ ਸੀ, ਕਾਂਗਰਸ ਪਾਰਟੀ ਨੇ ਕੁਝ ਨਹੀਂ ਕੀਤਾ ਪੰਜਾਬ ਦੇ ਲੋਕਾਂ ਵਾਸਤੇ ਔਰ ਲੋਕਾਂ ਨੇ ਇੱਕ ਉਮੀਦ ਨਾਲ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਸੀ ਬਾਈ ਦੇ ਵਿੱਚ, ਤੇ ਇਹ ਉਹ ਲੋਕਾਂ ਦੇ ਖਿਲਾਫ ਧੋਖਾ ਨਹੀਂ।
ਜਿੰਨਾ ਚਿਰ ਤਾਂ ਕੋਈ ਪਾਰਟੀ ਦੇ ਵਿੱਚ ਰਹਿੰਦਾ ਓਨਾ ਚਿਰ ਸਾਫ਼ ਸੁਥਰਾ ਹੈ। ਉਦਾਹਰਨ ਵਜੋਂ ਗੁਰਪ੍ਰੀਤ ਸਿੰਘ ਕਾਂਗੜ ਪਾਰਟੀ ਦੇ ਵਿੱਚ ਸਨ, ਜਦੋਂ ਪਾਰਟੀ ਚੋਂ ਵਾਪਸ ਗਏ ਨੇ ਤੇ ਉਹਨਾਂ ਦੇ ਘਰ ਈਡੀ ਦੀ ਰੇਡ ਪੈਂਦੀ ਹੈ।
ਇਹਨਾਂ ਦੇ ਖਿਲਾਫ ਜੋ ਕਾਰਵਾਈ ਹੋ ਰਹੀ ਹੈ, ਉਹ ਜ਼ਿਆਦਾਤਰ ਵਿਜੀਲੈਂਸ ਨੇ ਸ਼ੁਰੂ ਕੀਤੀ ਹੈ, ਈਡੀ ਨੇ ਨਹੀਂ ਸ਼ੁਰੂ ਕੀਤੀ। ਤੇ ਇਹ ਇਹਨਾਂ ਨੂੰ ਇਹ ਜੋ ਵੀ ਪ੍ਰਚਾਰ ਕਰ ਰਹੇ, ਗਲਤ ਪ੍ਰਚਾਰ ਹੈ। ਅੱਜ ਇਹਨਾਂ ਦੇ ਪਿੱਛੇ ਜੋ ਕਾਂਗਰਸੀ ਹਨ, ਉਹਨਾਂ ਦੇ ਪਿੱਛੇ ਤੇ ਵਿਜੀਲੈਂਸ ਪਈ ਹੈ, ਨਾ ਕਿ ਈਡੀ।
ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਪੂਰਾ ਭਖਿਆ ਹੋਇਆ ਹੈ ਤੇ ਦੂਸਰੇ ਪਾਸੇ ਇੱਕ ਵੱਡਾ ਦਿਨ ਆ ਰਿਹਾ ਹੈ ਬਾਈ ਜਨਵਰੀ। ਜੀ ਹਾਂ, ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਹੈ ਤੇ ਇਸ ਨੂੰ ਲੈ ਕੇ ਵਿਰੋਧੀ ਧਿਰ ਦੇ ਨੇਤਾਵਾਂ ਵੱਲੋਂ ਵੀ ਕਹਿ ਲਈਏ ਕਿ ਕਾਫੀ ਤਰ੍ਹਾਂ ਦੇ ਬਿਆਨਬਾਜ਼ੀਆਂ ਸਾਹਮਣੇ ਆਉਂਦੀਆਂ ਨੇ। ਸੋ ਹੁਣ ਪੰਜਾਬ ਦੀ ਰਾਜਨੀਤੀ ਦੀ ਗੱਲ ਕਰਦੇ ਹਾਂ ਤੇ ਸਾਡੇ ਨਾਲ ਮੌਜੂਦ ਨੇ ਪੰਜਾਬ ਭਾਜਪਾ ਦੇ ਸੂਬਾ ਮੀਤ ਪ੍ਰਧਾਨ Arvind Khanna ਜੀ। ਸਵਾਗਤ ਹੈ ਤੁਹਾਡਾ Khanna ਜੀ ਸਾਡੇ ਪ੍ਰੋਗਰਾਮ ਦੇ ਵਿੱਚ।
Thank you Gagan.
Sir, ਜਿਵੇਂ ਆਪਾਂ ਵੇਖ ਲੈਂਦੇ ਹਾਂ ਕਿ ਬਾਈ ਜਨਵਰੀ ਦਾ ਦਿਨ ਬੜਾ ਵੱਡਾ ਦਿਨ ਹੈ ਪੂਰੇ ਦੇਸ਼ ਵਾਸੀਆਂ ਦੇ ਲਈ, ਤੇ ਤੁਹਾਨੂੰ ਸੱਦਾ ਵੀ ਆਇਆ ਹੋਵੇਗਾ।
ਨਹੀਂ, ਸਾਨੂੰ ਸੱਦਾ ਆਇਆ ਕਿ ਆਪਾਂ ਸਾਨੂੰ ਵੀ ਬੁਲਾਇਆ ਜਾਏਗਾ, ਪਰ ਉਹ ਬਾਈ ਤਾਰੀਖ ਬਾਈ ਬਾਈ ਤਾਰੀਖ ਨੂੰ ਤਾਂ ਉਦਘਾਟਨ ਹੈ, ਉੱਥੇ ਪ੍ਰਾਈਮ ਮਿਨਿਸਟਰ ਹੋਣਾ ਹੈ, ਬਹੁਤ ਸਾਰੀ ਸੰਖਿਆ ਹੋਣੀ ਹੈ, ਤੇ ਉਹਦੇ ਬਾਅਦ ਹੀ ਆਪਾਂ ਜਾ ਕੇ ਉੱਥੇ ਦਰਸ਼ਨ ਕਰਾਂਗੇ।
ਜੀ ਜੀ ਵਿਰੋਧੀ ਧਿਰ ਦੇ ਜਿਵੇਂ ਕਹਿ ਲਈਏ ਕਿ ਨੇਤਾਵਾਂ ਵੱਲੋਂ, ਕਾਂਗਰਸ ਪਾਰਟੀ ਦੇ ਨੇਤਾਵਾਂ ਵੱਲੋਂ ਕਿਹਾ ਜਾਂਦਾ ਹੈ ਕਿ ਇੱਕ ਸਿਆਸੀ ਪ੍ਰੋਗਰਾਮ ਹੈ, ਰਾਮ ਮੰਦਿਰ ਨੂੰ ਹਟ ਕੇ ਇੱਕ ਧਾਰਮਿਕ ਨਹੀਂ ਇੱਕ ਸਿਆਸੀ ਪ੍ਰੋਗਰਾਮ ਕਿਹਾ ਜਾਂਦਾ ਹੈ।
ਨਹੀਂ, ਦੇਖੋ, ਇਹ ਤਾਂ bhartiya janta party ਦਾ ਹਮੇਸ਼ਾ ਇੱਕ ਮੁੱਦਾ ਰਿਹਾ ਕਿ ਰਾਮ ਮੰਦਿਰ ਬਣੇਗਾ ਔਰ ਅੱਜ ਬਾਈ ਤਾਰੀਖ ਨੂੰ ਇਹ ਮੁੱਦਾ ਪੂਰਾ bhartiya janta party ਕਰੇਗੀ। ਇਹਦੇ ਵਿੱਚ ਕੋਈ ਸਿਆਸੀ ਨਹੀਂ ਹੈ। ਪਾਰਟੀ ਨੇ ਸਾਰੇ ਵੱਖਰੇ ਵੱਖਰੇ ਸਿਆਸੀ ਪਾਰਟੀਆਂ ਨੂੰ ਵੀ ਬੁਲਾਇਆ। bhartiya janta party ਨੇ ਉਹ ਜਿਹਨਾਂ ਜੋ ਉਹ ਕਾਰਜਕ੍ਰਮ ਨੂੰ ਆਰਗੇਨਾਈਜ਼ ਕਰ ਰਹੇ, ਉਹਨਾਂ ਨੇ ਸਾਰਿਆਂ ਨੂੰ ਬੁਲਾਇਆ। ਕਈਆਂ ਨੇ ਫੈਸਲਾ ਲਿੱਤਾ ਕਿ ਨਹੀਂ ਜਾਣਾ।
ਜੀ
ਇਹਦੇ ਵਿੱਚ ਕੋਈ ਧਰਮ ਦੀ ਰਾਜਨੀਤੀ ਨਹੀਂ ਹੈ। ਇਹ ਤੇ ਦੇਖੋ, ਰਾਮ ਮੰਦਿਰ ਬਹੁਤ ਸਾਲਾਂ ਤੇ ਲੋਕਾਂ ਦੇ ਡਿਮਾਂਡ ਸੀਗੀ, ਭਾਰਤੀ ਜਨਤਾ ਪਾਰਟੀ ਦੀ ਇੱਕ ਇੱਕ ਸੋਚ ਸੀ ਤੇ ਆਪਾਂ ਇਸ ਨੂੰ ਪੂਰਾ ਕਰ ਰਹੇ।
ਜੀ।
ਇਹਦੇ ਵਿੱਚ ਕੋਈ ਧਰਮ ਦੀ ਰਾਜਨੀਤੀ ਨਹੀਂ।
ਪਰ ਕਿਤੇ ਨਾ ਕਿਤੇ ਕਹਿ ਲਈਏ ਕਿ ਸੰਗਰੂਰ ਹਲਕੇ ਦੇ ਵਿੱਚੋਂ ਹੀ ਐਮਪੀ ਨੇ simranjit singh maan, ਉਹਨਾਂ ਵੱਲੋਂ ਇੱਕ ਬਿਆਨ ਵੀ ਦਿੱਤਾ ਗਿਆ ਸੀਗਾ, ਸ਼ਾਇਦ ਤੁਸੀਂ ਸੁਣਿਆ ਹੋਵੇ, ਕਿਹਾ ਗਿਆ ਸੀ ਕਿ ਮਸਜਿਦ ਤੋੜ ਕੇ ਮੰਦਿਰ ਬਣਾਇਆ ਗਿਆ, ਇਸ ਕਰਕੇ ਮੈਂ ਉੱਥੇ ਨਹੀਂ ਜਾਵਾਂਗਾ।
ਦੇਖੋ, simranjit singh maan ਦਾ ਤਾਂ ਕੋਈ ਗੱਲਾਂ ਤੇ ਮੈਂ ਕੋਈ ਜ਼ਿਆਦਾ ਵਕਤ ਨਹੀਂ ਆਪਾਂ ਜਾਇਆ ਕਰਦੇ, ਕਿਉਂਕਿ ਉਹਨਾਂ ਨੂੰ ਉਹਨਾਂ ਦੀ ਸੋਚ ਹੀ ਟੋਟਲੀ ਉਲਟ ਹੈ। ਜਿਹਨੇ ਜਿਨ੍ਹਾਂ ਧਰਮ ਦੀ ਰਾਜਨੀਤੀ simranjit singh maan ਸਾਹਿਬ ਨੇ ਤੇ ਉਹ ਜੋ ਧੜਾ ਹੈ ਉਹਨਾਂ ਦਾ, ਉਹ ਜੋ ਗਰਮ ਸੋਚ ਵਾਲੇ ਲੋਕ ਹੈ, ਜਿਨ੍ਹਾਂ ਨੇ ਜਿਨ੍ਹਾਂ ਨੇ ਇੱਕ ਬਹੁਤ ਵੱਡੇ ਪੱਧਰ ਦੀ ਧਰਮ ਦੀ ਰਾਜਨੀਤੀ ਕੀਤੀ ਹੈ ਔਰ ਇਹਨਾਂ ਦੇ ਕਰਤੂਤਾਂ ਕਰਕੇ ਅੱਜ ਜੋ ਪੰਜਾਬ ਦਾ ਮਾਹੌਲ ਹੈ ਜਾਂ ਪੰਜਾਬ ਦੇ ਜੋ ਹਾਲ ਹੈ, ਇਹ ਇੱਥੇ ਨਾ ਕੋਈ ਇੰਡਸਟਰੀ ਲੱਗੀ ਹੈ, ਨਾ ਕੋਈ ਰੋਜ਼ਗਾਰੀ ਬਣੀ ਹੈ, ਨਾ ਕੋਈ ਤਰੱਕੀ ਹੋਈ ਹੈ ਲੋਕਾਂ ਦੀ। ਇਹ ਤਾਂ simranjit singh maan ਜੈਸੇ ਲੋਕਾਂ ਦੀ ਜੋ ਸੋਚ ਕਰਕੇ ਅੱਜ ਪੰਜਾਬ ਇਸ ਸਿਚੁਏਸ਼ਨ ਤੇ ਹੈ। ਤਾਂ ਮੈਂ simranjit singh maan ਨੂੰ ਜ਼ਿਆਦਾ ਅਹਿਮ ਨਹੀਂ ਦਿੰਦਾ।
ਜੀ ਬਿਲਕੁਲ। ਖੰਨਾ ਸਾਹਿਬ, ਪਿੱਛੇ ਜੇ ਮੇਅਰ ਦੀਆਂ ਚੋਣਾਂ ਚੰਡੀਗੜ੍ਹ ਦੇ ਵਿੱਚ, ਉੱਥੇ ਵੀ ਵਿਰੋਧੀ ਪਾਰਟੀਆਂ ਨੇ ਭਾਜਪਾ ਦੇ ਉੱਤੇ ਬੜੇ ਤਿੱਖੇ ਨਿਸ਼ਾਨੇ ਜਿਹੜੇ ਸਾਧੇ ਸੀ। ਕਿਹਾ ਗਿਆ ਸੀ ਕਿ ਟ੍ਰੇਲਰ ਤੋਂ ਡਰ ਗਏ ਨੇ, ਪੰਜਾਬ ਇਲੈਕਸ਼ਨ ਜਿਹੜੀ ਹੈ ਲੋਕ ਸਭਾ ਚੋਣਾਂ ਤੋਂ ਪਹਿਲਾਂ ਇਹ ਟ੍ਰੇਲਰ ਸੀ ਮੇਅਰ ਦੀਆਂ ਚੋਣਾਂ ਦਾ ਤੇ ਉਹ ਤੋਂ ਡਰ ਗਏ।
ਦੇਖੋ, ਟ੍ਰੇਲਰ ਤੋਂ ਨਹੀਂ ਡਰੇ ਕੋਈ ਡਰਿਆ ਹੈ। ਹਕੀਕਤ ਇਹ ਹੈਗੀ ਕਿ ਉਹ ਜੋ ਰਿਟਰਨਿੰਗ ਆਫੀਸਰ ਸੀ ਜਾਂ ਜਿਹਨੇ ਵੀ ਕਰਨਾ ਸੀ, ਉਹ ਬਿਮਾਰ ਹੈ, ਜਹਾਂ ਤੱਕ ਮੈਨੂੰ ਜੋ ਸਮਝ ਆਈ ਹੈ।
ਹਾਂਜੀ
ਦੂਜੀ ਗੱਲ ਰਹੀ ਚੌਵੀ ਦੀ, ਚੌਵੀ ਦੇ ਵਿੱਚ ਤਾਂ ਮੈਨੂੰ ਕੋਈ ਇਹਦੇ ਵਿੱਚ ਡਾਊਟ ਨਹੀਂ ਹੈ।
ਜੀ
ਮੇਰੇ ਖਿਆਲ ਹਿੰਦੁਸਤਾਨ ਦੇ ਵਿੱਚ ਕਿਸੇ ਨੂੰ ਡਾਊਟ ਨਹੀਂ ਹੈ ਕਿ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਮੋਦੀ ਸਾਹਿਬ ਦੁਬਾਰਾ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਬਣਨਗੇ। ਇਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੈ। ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਚਾਰ ਸੌ ਸੀਟਾਂ ਮਿਲਣਗੀ ਜਾਂ ਨਹੀਂ ਮਿਲਣਗੀ, ਗੱਲ ਸਿਰਫ ਉਹਦੀ ਹੈਗੀ। ਦੂਜੀ ਗੱਲ ਜੋ ਇਹ ਟ੍ਰੇਲਰ ਦੀ ਗੱਲ ਕਰਦੇ ਆ, ਇੱਕ ਜੋ ਦੋ ਪਾਰਟੀਆਂ ਜਿਨ੍ਹਾਂ ਨੇ ਇੱਕ ਦੂਜੇ ਨੂੰ ਹਮੇਸ਼ਾ ਗਾਲਾਂ ਕੱਢੀ, aam admi party ਜਦ ਦਿੱਲੀ ਦੇ ਵਿੱਚ ਉਹਨਾਂ ਦੀ ਸਰਕਾਰ ਬਣੀ, ਉਹਨਾਂ ਨੇ ਸ਼ੀਲਾ ਦੀਕਸ਼ਿਤ ਦੇ ਕਰਪਸ਼ਨ ਜਾਂ ਭਾਰਤੀ ਜਨਤਾ ਜਾਂ ਕਾਂਗਰਸ ਪਾਰਟੀ ਦੇ ਕਰਪਸ਼ਨ ਜਾਂ ਉਹ ਮੁੱਦਿਆਂ ਨੂੰ ਲੈ ਕੇ ਉਹਨਾਂ ਨੇ ਸਰਕਾਰ ਬਣਾਈ। ਪੰਜਾਬ ਦੇ ਵਿੱਚ ਵੀ ਇਹਨਾਂ ਦਾ ਮੁੱਖ ਮੁੱਦਾ ਕੀ ਰਿਹਾ ਹੈ ਆਮ ਆਦਮੀ ਪਾਰਟੀ ਦਾ, ਕਿ ਜੀ ਕਾਂਗਰਸ ਨੇ ਹਿੰਦੁਸਤਾਨ ਨੂੰ ਤੇ ਪੰਜਾਬ ਨੂੰ ਲੁੱਟ ਕੇ ਖਾਇਆ।
ਜੀ
ਤੇ ਅੱਜ ਉਹੀ ਦੋ ਪਾਰਟੀਆਂ ਇਕੱਠੇ ਹੋ ਰਹੀਆਂ।
ਜੀ
ਅੱਜ ਭਗਵੰਤ ਮਾਨ ਸਾਹਿਬ ਹਰ ਦੂਜੇ ਦਿਨ ਕਿਸੇ ਜਾਂ ਕਿਸੇ ਕਾਂਗਰਸ ਪਾਰਟੀ ਦੇ ਸਾਬਕਾ ਲੀਡਰ ਤੋਂ ਦੇ ਉੱਤੇ ਪਰਚਾ ਦੇ ਰਿਹਾ, ਅੰਦਰ ਦੇ ਰਿਹਾ, ਤੇ ਅੱਜ ਉਹਨਾਂ ਦੇ ਨਾਲ ਗੱਠਜੋੜ ਕਰ ਰਹੇ। ਤੇ ਅੱਜ ਕੌਣ ਦੇਸ਼ ਦੇ ਲੋਕਾਂ ਦੇ ਨਾਲ ਜਾਂ ਖਾਸ ਕਰਕੇ ਪੰਜਾਬ ਦੇ ਲੋਕਾਂ ਦੇ ਨਾਲ ਧੋਖਾ ਕਰ ਰਹੀ ਹੈ? ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਪੰਜਾਬ ਦੇ ਲੋਕਾਂ ਨਾਲ ਧੋਖਾ ਕਰ ਰਹੀ ਹੈ। ਕੋਈ ਟ੍ਰੇਲਰ ਨਹੀਂ ਹੈ, ਧੋਖਾ ਹੈ, ਹੋਰ ਕੋਈ ਗੱਲ ਨਹੀਂ ਹੈ।
ਜੀ ਭਗਵੰਤ ਮਾਨ ਸਾਹਿਬ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਤੇਰਾਂ ਜ਼ੀਰੋ ਨਹੀਂ ਚੌਦਾਂ ਜ਼ੀਰੋ, ਇੱਕ ਸੀਟ ਜਿਹੜੀ ਚੰਡੀਗੜ੍ਹ ਵਾਲੀ ਨਾਲ ਜੋੜ ਦੋ, ਚੌਦਾਂ ਜ਼ੀਰੋ ਨਾਲ ਜਿੱਤਾਂਗੇ।
ਨਹੀਂ, ਚਲੋ ਸਮਾਂ ਦੱਸੇਗਾ, ਪਰ ਮੈਂ ਇਹ ਸਵਾਲ ਪੁੱਛਣਾ ਚਾਹੁੰਦਾ ਕਿ ਇਹ ਜੋ ਗੱਠਜੋੜ ਕਰ ਰਹੇ ਹੈ, ਇਹ ਲੋਕਾਂ ਦੇ ਨਾਲ ਧੋਖਾ ਨਹੀਂ ਜਿਨ੍ਹਾਂ ਨੇ ਭਗਵੰਤ ਮਾਨ ਤੇ aam admi party ਨੂੰ ਵੋਟਾਂ ਪਾਈ ਕਿਉਂਕਿ ਕਾਂਗਰਸ ਪਾਰਟੀ ਕਰਪਟ ਸੀ, ਕਾਂਗਰਸ ਪਾਰਟੀ ਨਖੱਦ ਸੀ, ਕਾਂਗਰਸ ਪਾਰਟੀ ਨੇ ਕੁਝ ਨਹੀਂ ਕੀਤਾ ਪੰਜਾਬ ਦੇ ਲੋਕਾਂ ਵਾਸਤੇ ਔਰ ਲੋਕਾਂ ਨੇ ਇੱਕ ਉਮੀਦ ਨਾਲ aam admi party ਨੂੰ ਵੋਟ ਪਾਈ ਸੀ ਬਾਈ ਦੇ ਵਿੱਚ। ਤੇ ਇਹ ਉਹ ਲੋਕਾਂ ਦੇ ਖਿਲਾਫ ਧੋਖਾ ਨਹੀਂ, ਮੈਨੂੰ ਤਾਂ ਲੱਗਦਾ ਬਹੁਤ ਵੱਡਾ ਧੋਖਾ ਹੈ।
ਜੀ
ਲੋਕ ਇਹਨਾਂ ਨੂੰ ਸਬਕ ਸਿਖਾਉਣਗੇ।
ਜੀ ਬਿਲਕੁਲ ਖੰਨਾ ਸਾਹਿਬ, ਤੁਹਾਡੇ ਵੱਲੋਂ ਤਿੱਖੇ ਨਿਸ਼ਾਨੇ ਨੇ ਕਾਂਗਰਸ ਪਾਰਟੀ ਦੇ ਉੱਤੇ ਵੀ, ਤੇ ਜਿਵੇਂ ਤੁਸੀਂ ਸੰਗਰੂਰ ਹਲਕੇ ਤੋਂ ਤੇ ਧੂਰੀ ਹਲਕੇ ਤੋਂ ਵਿਧਾਇਕ ਵੀ ਰਹੇ ਹੋ ਕਾਂਗਰਸ ਪਾਰਟੀ ਤੋਂ, ਤੇ ਕੈਸਾ ਵਰਕ ਕਲਚਰ ਸੀ, ਕੀ ਫਰਕ ਲੱਗਾ BJP ਦੇ ਵਿੱਚ ਤੇ ਕਾਂਗਰਸ ਪਾਰਟੀ ਦੇ ਵਿੱਚ, ਕੀ ਕੈਸੇ ਆਸਾਰ ਸਨ, ਕੀ ਹਾਲਾਤ ਸਨ?
ਦੇਖੋ, ਵਰਕ ਕਲਚਰ ਤੇ ਮੈਂ ਨਹੀਂ ਕਹਿ ਸਕਦਾ ਇਹਦੇ ਬਾਰੇ ਕੁਝ, ਕਿਉਂਕਿ ਵਰਕ ਕਲਚਰ ਤੇ ਹਰੇਕ ਪਾਰਟੀ ਦਾ ਆਪਣਾ ਆਪਣਾ ਹੁੰਦਾ ਹੈ ਔਰ ਹਰੇਕ ਪਾਰਟੀ ਦਾ ਠੀਕ ਹੈ ਵਰਕ ਕਲਚਰ। ਗੱਲ ਸੋਚ ਦੀ ਹੈ।
ਜੀ।
ਜਦ ਮੈਂ ਦੋ ਹਜ਼ਾਰ ਚੌਦਾਂ ਦੀ ਐਂਡ ਪੰਦਰਾਂ ਦੇ ਵਿੱਚ ਮੈਂ ਅਸਤੀਫਾ ਦਿੱਤਾ, ਮੇਰੇ ਕੋਲ ਬਕਾਇਦਾ ਤਿੰਨ ਸਾਲ ਹੋਰ ਸੀਗੇ ਐਮਐਲਏਸ਼ਿਪ ਦੇ, ਪਰ ਮੈਂ ਮੈਂ ਕਿਹਾ ਨਹੀਂ, ਮੈਂ ਛੱਡ ਕੇ ਜਾ ਰਿਹਾ ਪਾਰਟੀ।
ਜੀ
ਔਰ ਮੇਰੇ ਉਸ ਸਮੇਂ ਮੇਰੇ ਤੇ ਜ਼ੋਰ ਵੀ ਸੀ ਅਕਾਲੀ ਦਲ ਦਾ ਕਿ ਤੂੰ ਸਾਡੇ ਕਨੀ ਆ ਜਾ, ਜਿਮਨੀ ਚੋਣ ਸਾਡੇ ਤੋਂ ਲੜ ਲੈ। ਉਹ ਸਰਕਾਰ ਉਹਨਾਂ ਦੀ ਸੀ। ਬਟ ਗੱਲ ਦੇਖੋ, ਮੈਨੂੰ ਜੋ ਲੱਗਿਆ ਉਸ ਸਮੇਂ ਔਰ ਅੱਜ ਉਹ ਗੱਲ ਸਹੀ ਆ ਰਹੀ ਹੈ ਕਿ ਕਾਂਗਰਸ ਪਾਰਟੀ ਲੋਕਾਂ ਤੋਂ ਦੂਰ ਹੋ ਗਈ ਹੈ। ਜੋ ਲੋਕਾਂ ਦੇ ਨਾਲ ਜੁੜਨ ਦੀ ਗੱਲ ਸੀ, ਜੋ ਲੋਕਾਂ ਨੂੰ ਲੋਕਾਂ ਦੀ ਮਦਦ ਕਰਨ ਦੀ ਗੱਲ ਸੀ, ਜੋ ਲੋਕਾਂ ਦੀ ਬਿਹਤਰ ਵਾਸਤੇ ਕੰਮ ਕਰਨ ਦੀ ਜੋ ਗੱਲ ਸੀਗੀ, ਉਸ ਤੋਂ ਹਟ ਗਈ ਸੀ ਕਾਂਗਰਸ ਪਾਰਟੀ। ਕਾਂਗਰਸ ਪਾਰਟੀ ਪਿਛਲੇ ਸੱਤਰ ਸਾਲ ਦੇ ਵਿੱਚ ਲਗਭਗ ਵੱਧ ਸਮਾਂ ਉਹਨਾਂ ਦਾ ਰਾਜ ਰਿਹਾ ਔਰ ਉਸ ਸਮੇਂ ਦੇ ਵਿੱਚ ਉਹਨਾਂ ਨੇ ਜੋ ਨਾਰੇ ਸੀ ਗਰੀਬੀ ਹਟਾਉਣ ਦਾ, ਉਹ ਜੋ ਸਾਰੇ ਲੋਕਾਂ ਨੂੰ ਇੱਕ ਆਪਣੇ ਪੈਰਾਂ ਤੇ ਖੜੇ ਹੋਣ ਦਾ, ਉਹ ਦਿੱਤਾ ਨਹੀਂ। ਮੈਂ ਇਸ ਗੱਲ ਤੇ ਬਿਲਕੁਲ ਉਸ ਸਮੇਂ ਜਦ ਚੌਦਾਂ ਦੇ ਵਿੱਚ ਮੈਂ ਅਸਤੀਫਾ ਦਿੱਤਾ, ਮੈਨੂੰ ਲੱਗਿਆ ਕਿ ਕਾਂਗਰਸ ਪਾਰਟੀ ਜੋ ਕਹਿੰਦੀ ਉਹ ਕਰਦੀ ਨਹੀਂ ਔਰ ਮੈਂ ਘਰੇ ਬਹਿ ਗਿਆ ਸੀ। ਪਰ ਠੀਕ ਹੈ, ਇੱਕ ਆਪਾਂ ਇਸ ਦੇਸ਼ 'ਤੇ ਹੀ ਰਹਿੰਦੇ ਹਾਂ, ਅਖਬਾਰ ਤੋਂ ਪੜ੍ਹਦੇ ਰਹਿੰਦੇ ਹਾਂ ਔਰ ਲੋਕ ਮਿੱਤਰ ਨਾਲ ਮਿਲ ਮਿਲਣ ਦਾ ਮੌਕਾ ਮਿਲਦਾ ਰਹਿੰਦਾ, ਗੱਲਬਾਤ ਹੁੰਦੀ ਹੈ, ਸਿਆਸੀ ਗੱਲਬਾਤ ਵੀ ਹੁੰਦੀ ਹੈ, ਹਿੰਦੁਸਤਾਨ ਦੇ ਵਿਕਾਸ ਦੀ ਗੱਲ ਵੀ ਹੁੰਦੀ ਹੈ, ਵਪਾਰ ਦੇ ਵਿਕਾਸ ਦੀ ਗੱਲ ਵੀ ਹੁੰਦੀ ਹੈ। ਔਰ ਜੋ ਮੈਂ ਦੇਖਿਆ ਪਿਛਲੇ ਸੱਤ ਅੱਠ ਸਾਲ bhartiya janta party ਦੇ ਵਿੱਚ ਸ਼ਾਮਿਲ ਹੋਣ ਤੋਂ ਪਹਿਲਾਂ ਕਿ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਇਸ ਦੇਸ਼ ਵਾਸਤੇ ਜੋ ਕਮਾਲ ਕੀਤਾ ਹੈ, ਹੁਣ ਤਾਂ ਮੈਨੂੰ ਦੋ ਸਾਲ ਹੋ ਗਏ, ਪਰ ਜੋ ਭਾਰਤ ਜੋ ਪ੍ਰਧਾਨ ਮੰਤਰੀ ਸਾਹਿਬ ਨੇ ਪਿਛਲੇ ਦਸ ਸਾਲ ਜੋ ਕਮਾਲ ਕੀਤਾ ਇਸ ਦੇਸ਼ ਦੇ ਵਾਸਤੇ, ਕਿਸੇ ਵੀ ਮੈਨੂੰ ਨਹੀਂ ਲੱਗਦਾ ਪ੍ਰਾਈਮ ਮਿਨਿਸਟਰ ਨੇ ਇੰਨਾ ਕੰਮ ਕੀਤਾ ਹੋਣਾ। ਜਿਸ ਤਰੀਕੇ ਨਾਲ ਇਸ ਦੇਸ਼ ਦੀ ਤਰੱਕੀ ਹੋਈ ਹੈ, ਜਿਸ ਤਰੀਕੇ ਨਾਲ ਇਸ ਦੇਸ਼ ਦਾ ਨਾਮ ਦੁਨੀਆ ਭਰ ਦੇ ਵਿੱਚ ਰੋਸ਼ਨ ਹੋਇਆ ਹੈ, ਜਿਸ ਤਰੀਕੇ ਨਾਲ ਬੱਚਿਆਂ ਨੂੰ ਰੋਜ਼ਗਾਰੀ ਦੇ ਮੌਕੇ ਮਿਲੇ, ਵਪਾਰ ਨੂੰ ਅੱਗੇ ਵਧਣ ਦਾ ਮੌਕਾ ਮਿਲਿਆ ਔਰ ਇਸ ਤਰੀਕੇ ਦੇ ਕਾਨੂੰਨ ਆਏ ਹੈ ਜੋ ਇਸ ਦੇਸ਼ ਦੇ ਸੰਵਿਧਾਨ ਵਾਸਤੇ ਚੰਗੇ ਕਾਨੂੰਨ ਲੈ ਕੇ ਆਏ ਹੈ, ਇਸ ਦੇਸ਼ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਹੈ। ਇਹ ਬਹੁਤ ਸਾਰੀ ਚੀਜ਼ਾਂ ਮੈਂ ਦੇਖਿਆ ਤੇ ਉਹਦੇ ਬਾਅਦ ਮੈਂ ਮੈਂ ਕਿਹਾ ਨਹੀਂ ਯਾਰ, ਹੁਣ ਸੰਨਿਆਸ ਤੋਂ ਛੱਡੀਏ ਆਪਾਂ ਤੇ ਵਾਪਸ ਪੰਜਾਬ ਨੂੰ ਬਚਾਉਣ ਦੀ ਗੱਲ ਕਰੀਏ। ਔਰ ਮੈਨੂੰ ਲੱਗਦਾ ਸੀ ਔਰ ਅੱਜ ਵੀ ਲੱਗਦਾ ਹੈ ਕਿ ਜੇ ਪੰਜਾਬ ਨੂੰ ਕੋਈ ਪਾਰਟੀ ਬਚਾ ਸਕਦੀ ਹੈ ਤੇ bhartiya janta party ਹੀ ਬਚਾ ਸਕਦੀ ਹੈ ਔਰ ਕੇਂਦਰ ਹੀ ਬਚਾ ਸਕਦਾ ਹੈ। ਕੇਂਦਰ ਦੀ ਮਦਦ ਤੋਂ ਬਿਨਾਂ ਪੰਜਾਬ ਨਹੀਂ ਬਚ ਸਕਦਾ।
ਜੀ ਬਿਲਕੁਲ khanna ਸਾਹਿਬ, ਤੁਸੀਂ ਕਿਹਾ ਕਿ ਇੱਕ ਨੀਤੀ ਆਈ ਸੀ ਕਿ ਗਰੀਬੀ ਹਟਾਓ ਦੀ ਗੱਲ ਕਰੀ ਜਾਵੇ, ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਵੀ ਇੱਕ ਜਦੋਂ ਸਰਕਾਰ ਬਣਨ ਤੋਂ ਪਹਿਲਾਂ ਇੱਕ ਨਾਅਰਾ ਦਿੱਤਾ ਜਾਂਦਾ ਸੀ ਕਿ ਰਿਵਰਸ ਮਾਈਗ੍ਰੇਸ਼ਨ ਜਿਹੜੀ ਆ ਉਹ ਸ਼ੁਰੂ ਹੋ ਜਾਏਗੀ। ਕਿੱਥੋਂ ਤੱਕ ਲੱਗਦਾ ਹੈ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋਈ ਹੈ? ਕਿਉਂਕਿ ਅਜੇ ਵੀ ਜੇ ਗੱਲ ਕੀਤੀ ਜਾਵੇ ਕਿ ਪਿੱਛੇ ਅੰਕੜੇ ਸ਼ੋਅ ਹੋਏ ਸੀਗੇ, ਹਜ਼ਾਰਾਂ ਕਰੋੜ ਦਾ ਕਰਜ਼ਾ ਜਿਹੜਾ ਪੰਜਾਬੀ ਚੁੱਕ ਰਹੇ ਨੇ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਦੇ ਵਿੱਚ ਵਸਣ ਵਾਸਤੇ।
ਦੇਖੋ, ਬਹੁਤ ਮਾੜੀ ਗੱਲ ਹੈ, ਪਿਛਲੇ ਸਰਕਾਰਾਂ ਨੇ ਇਸ ਪਾਸੇ ਕਦੀ ਧਿਆਨ ਨਹੀਂ ਦਿੱਤਾ। ਪੰਜਾਬ ਦੇ ਵਿੱਚ ਇੰਡਸਟਰੀ ਪੈਦਾ ਹੀ ਨਹੀਂ ਕੀਤੀ ਕਿਸੇ, ਔਰ ਲੋਕ ਕਹਿ ਸਕਦੇ ਹੈ ਕਿ ਜੀ ਵੱਡਾ, ਔਰ ਮੈਂ ਨਹੀਂ ਕਹਿੰਦਾ ਕਿ ਵੱਡੀ ਇੰਡਸਟਰੀ ਦੀ ਲੋੜ ਸੀਗੀ। ਸਾਡੇ ਗੁਆਂਢ ਦੇ ਵਿੱਚ ਸਾਡਾ ਪਿੰਡ ਹੈ ਇੱਥੇ ਚੰਨੋ, ਮੇਰੇ ਹਲਕੇ 'ਚ ਰਹਿੰਦਾ ਹੈਗਾ, ਉੱਥੇ ਪੈਪਸੀ ਦਾ ਪਲਾਂਟ ਹੈ, ਤੁਹਾਡੇ ਕੋਲ ਨੈਸਲੇ ਹੈ, ਤੁਹਾਡੇ ਕੋਲ ਵੇਰਕਾ ਹੈ, ਜੋ ਐਗਰੀ ਬੇਸਡ ਤੁਸੀਂ ਇੰਡਸਟਰੀ ਕਹਿ ਸਕਦੇ ਹੋ। ਆਪਾਂ ਜੇ ਉਹਨਾਂ ਨੂੰ ਪੰਜਾਬ ਦੇ ਵਿੱਚ ਖੜਾ ਕਰ ਦਿੰਦੇ ਤੇ ਅੱਜ ਪੰਜਾਬ ਦਾ ਕਿਸਾਨ ਤੇ ਪੰਜਾਬ ਦਾ ਨੌਜਵਾਨ ਰੁਲਿਆ ਨਹੀਂ ਹੁੰਦਾ। ਸਾਡੀ ਬਦਕਿਸਮਤੀ ਰਹੀ ਹੈ ਕਿ ਕਿਸੇ ਨੇ ਵੀ ਉਸ ਪ੍ਰਤੀ ਧਿਆਨ ਨਹੀਂ ਦਿੱਤਾ। I T ਦੀ ਗੱਲ ਕੀਤੀ ਸੀ ਇੱਕ ਵਾਰ, ਇੱਕ ਸਰਕਾਰ ਜੋ ਬਣੀ ਸੀ ਕਿ ਪੰਜਾਬ ਦੇ ਵਿੱਚ ਮੋਹਾਲੀ ਦੇ ਵਿੱਚ ਆਪਾਂ I T industry ਲੈ ਕੇ ਆਵਾਂਗੇ, ਕੁਝ ਨਹੀਂ ਆਇਆ। ਇਹ ਗੱਲਾਂ ਤੇ ਕਰਨ 'ਚ ਬਹੁਤ ਫਰਕ ਰਿਹਾ। ਅੱਜ ਪੰਜਾਬ ਦਾ ਨੌਜਵਾਨ ਬਾਹਰ ਜਾ ਰਿਹਾ। ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਮੈਂ ਰਿਵਰਸ ਮਾਈਗ੍ਰੇਸ਼ਨ ਕਰਾਵਾਂਗਾ, ਰਿਵਰਸ ਮਾਈਗ੍ਰੇਸ਼ਨ ਹੋਈ ਨਹੀਂ ਹੈ। ਅੱਜ ਵੀ ਡੰਕੀਆਂ ਕਰਕੇ ਲੋਕ ਬਾਹਰ ਜਾ ਰਹੇ। ਤੁਹਾਨੂੰ ਪਤਾ ਹੀ ਹੋਣਾ, ਪਿਛਲੇ ਹਫਤੇ ਇੱਕ ਫਰਾਂਸ ਦੇ ਵਿੱਚ ਇੱਕ ਫਲਾਈਟ ਵੀ ਰੋਕੀ ਗਈ ਸੀ ਜਿਹਦੇ ਵਿੱਚ ਸਾਡੇ ਪੰਜਾਬ ਦੇ ਬਹੁਤ ਸਾਰੇ ਬੱਚੇ ਸੀਗੇ ਔਰ ਲੱਖਾਂ ਰੁਪਇਆ ਖਰਚ ਕੇ ਜਾ ਰਹੇ ਔਰ ਗੈਰ ਕਾਨੂੰਨੀ ਤੌਰ ਤੇ ਜਾ ਰਹੇ, ਔਰ ਉੱਥੇ ਜਾ ਕੇ ਕਰ ਰਹੇ ਕੀ ਹੈ? ਲੇਬਰ ਕਰ ਰਹੇ। ਇਹ ਵੀ ਨਹੀਂ ਕਿ ਉਹਨਾਂ ਨੂੰ ਚੰਗੀ ਨੌਕਰੀਆਂ ਮਿਲ ਰਹੀਆਂ। ਮੈਂ ਤਾਂ ਸਿਰਫ ਉਹ ਬੱਚਿਆਂ ਨੂੰ ਇਹ ਕਹਿੰਦਾ ਕਿ ਯਾਰ ਸਾਡੇ ਸਾਨੂੰ ਇੱਕ ਮੌਕਾ ਦਿਓ, ਪੰਜਾਬ ਨੂੰ ਇੱਕ ਮੌਕਾ ਦਿਓ, ਕਿਉਂਕਿ ਜੇ ਤੁਸੀਂ ਬਾਹਰ ਚਲੇ ਵੀ ਜਾਂਦੇ ਹੋ, ਖਾਸ ਕਰਕੇ ਜੇ ਤੁਸੀਂ ਡੋਂਕੀ ਹੋ ਕੇ ਜਾਂਦੇ ਹੋ, ਗੈਰ ਕਾਨੂੰਨੀ ਤੌਰ ਤੇ ਜਾਂਦੇ ਹੋ, ਫਿਰ ਤੁਹਾਨੂੰ ਤੁਹਾਡਾ ਵਾਪਸ ਆਣਾ ਮੁਸ਼ਕਿਲ ਹੋ ਜਾਂਦਾ। ਪਰ ਤੁਹਾਡੇ ਤੁਹਾਡਾ ਪਰਿਵਾਰ ਤੋਂ ਇੱਥੇ, ਤੁਹਾਡਾ ਤੁਹਾਡੇ ਬਜ਼ੁਰਗ ਤੋਂ ਇੱਥੇ ਹੈ, ਉਹਨਾਂ ਦੇ ਵਾਸਤੇ ਪੰਜਾਬ ਨੂੰ ਸੁਧਰਨਾ ਬਹੁਤ ਜ਼ਰੂਰੀ ਹੈ। ਤੁਸੀਂ ਬੇਸ਼ੱਕ ਚਲੇ ਜਾ ਸਕਦੇ ਹੋ, ਤੁਹਾਡੀ ਭੈਣ ਇੱਥੇ ਰਹਿੰਦੀ ਹੈ, ਤੁਹਾਡੇ ਤੁਹਾਡੀ ਮਾਂ ਇੱਥੇ ਰਹਿ ਜਾਊਗੀ, ਤੁਹਾਡਾ ਤੁਹਾਡੇ ਪਿਤਾ ਜੀ ਇੱਥੇ ਰਹਿ ਜਾਣਗੇ, ਉਹਨਾਂ ਦਾ ਕੌਣ ਧਿਆਨ ਰੱਖੇਗਾ? ਤੇ ਉਹਨਾਂ ਦੇ ਵਾਸਤੇ ਤੇ ਸਾਨੂੰ ਇਹਦੀ ਛੇਤੀ ਪੰਜਾਬ ਛੱਡ ਕੇ ਨਹੀਂ ਜਾਣਾ ਚਾਹੀਦਾ। ਔਰ ਅੱਜ ਅੱਜ ਗਗਨ ਐਸਾ ਹਾਲ ਹੋ ਗਿਆ ਕਿ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਵਿੱਚ ਵੀ ਬੇਰੁਜ਼ਗਾਰੀ ਵੱਧ ਰਹੀ ਹੈ।
ਜੀ ਬਿਲਕੁਲ।
ਤੇ ਇਸ ਕਰਕੇ ਮੇਰਾ ਤਾਂ ਸਿਰਫ ਇਹੀ ਰਿਕੁਐਸਟ ਹੈ ਆਪਣੇ ਬੱਚਿਆਂ ਨੂੰ ਕਿ ਇੱਥੇ ਹੀ ਰਹੋ, ਇੱਥੇ ਹੀ ਕੰਮ ਕਰੋ। ਔਰ ਮੈਂ ਉਹਨਾਂ ਨੂੰ ਵਾਅਦਾ ਕਰਦਾ ਕਿ ਕੇਂਦਰ ਦੀ ਮਦਦ ਨਾਲ ਆਪਾਂ ਪੰਜਾਬ ਨੂੰ ਸੁਧਾਰਾਂਗੇ, ਪੰਜਾਬ ਦੇ ਵਿੱਚ ਇੰਡਸਟਰੀ ਲੈ ਕੇ ਆਵਾਂਗੇ। ਮੇਰਾ ਉਹਨਾਂ ਨੂੰ ਵਾਅਦਾ ਹੈ।
ਬਿਲਕੁਲ khanna ਸਾਹਿਬ, ਤੁਸੀਂ ਗੱਲ ਕਰ ਰਹੇ ਹੋ ਪੰਜਾਬ ਦੀ, ਤੁਹਾਡੇ ਕੋਲ ਵਾਗਡੋਰ ਵੀ ਪੰਜਾਬ ਦੀ ਹੈ ਤੇ ਕਿਤੇ ਨਾ ਕਿਤੇ ਪੰਜਾਬ ਦਾ ਕਹਿ ਲਈਏ ਕਿ ਸੱਤਰ ਤੋਂ ਅੱਸੀ ਪਰਸੈਂਟ ਜਿਹੜੇ ਨੌਜਵਾਨੀ ਹੈ ਉਹ ਵੀ ਖੇਤੀਬਾੜੀ ਦੇ ਨਾਲ ਸੰਬੰਧ ਰੱਖਦੀ ਹੈ। ਤੁਹਾਡੇ ਕੋਲ ਹੁਣ ਵਾਗਡੋਰ ਹੈ, ਆਉਣ ਵਾਲੀਆਂ ਲੋਕ ਸਭਾ ਚੋਣਾਂ ਵੀ ਨੇੜੇ ਨੇ ਤੇ ਖੇਤੀ ਕਾਨੂੰਨ ਬਿੱਲਾਂ ਨੂੰ ਲੈ ਕੇ ਕਿਤੇ ਨਾ ਕਿਤੇ ਕਿਸਾਨਾਂ ਦੀ ਨਾਰਾਜ਼ਗੀ ਸੀ, ਪੰਜਾਬ ਦੇ ਕਿਸਾਨਾਂ ਦੀ ਨਾਰਾਜ਼ਗੀ ਸੀ। ਕੀ ਲੱਗਦਾ ਹੈ ਕਿ ਹੁਣ ਜਿਵੇਂ ਆਰ ਬੀ ਆਈ ਦੇ ਮੈਂਬਰ ਨੇ ਆਸ਼ਿਮਾ ਗੋਇਲ, ਉਹਨਾਂ ਵੱਲੋਂ ਕਿਹਾ ਗਿਆ ਕਿ ਅਮੀਰ ਕਿਸਾਨਾਂ ਨੂੰ ਇਨਕਮ ਟੈਕਸ ਦੀ ਰੇਂਜ ਦੇ ਵਿੱਚ ਲਿਆਉਣ ਦੀ ਤਿਆਰੀ ਜਿਹੜੀ ਹੈ ਕੀਤੀ ਜਾ ਰਹੀ ਹੈ?
ਦੇਖੋ, ਇਹ ਤੇ ਇੱਕ ਇਨਸਾਨ ਦੇ ਦੇ ਬਿਆਨ ਹੈ। ਜਦ ਤੱਕ ਸਰਕਾਰ ਇਹਦੇ ਉੱਤੇ ਟਿੱਪਣੀ ਨਹੀਂ ਦਿੰਦੀ, ਸਾਡੇ ਨਾਲ ਗੱਲ ਨਹੀਂ ਕਰਦੀ, ਤੇ ਇਹਦੇ ਵਿੱਚ ਇਹਦੇ ਉੱਤੇ ਟਿੱਪਣੀ ਦੇਣ ਦੀ ਲੋੜ ਨਹੀਂ। ਦੇਖੋ, ਕਿਸਾਨ ਬਿੱਲ ਜੋ ਸੀ ਉਹਦੇ ਵਿੱਚ ਉਹਦੇ ਵਿੱਚ ਕਮੀਆਂ ਸੀ, ਕਿੰਤੂ ਪਰੰਤੂਆਂ ਸੀ, ਪਰ ਮੈਨੂੰ ਲੱਗਦਾ ਕਿ ਸ਼ਰਾਰਤੀ ਲੋਕਾਂ ਨੇ ਉਹ ਕਿੰਤੂ ਪਰੰਤੂਆਂ ਨੂੰ ਦੂਰ ਨਹੀਂ ਹੋਣ ਦਿੱਤਾ ਔਰ ਉਹਨਾਂ ਨੇ ਆਪਣੇ ਫਾਇਦੇ ਵਾਸਤੇ, ਨਾ ਕਿ ਕਿਸਾਨ ਵਾਸਤੇ ਦੇ ਫਾਇਦੇ ਵਾਸਤੇ, ਨਾ ਪੰਜਾਬ ਦੇ ਫਾਇਦੇ ਵਾਸਤੇ ਇਹ ਕੰਮ ਕੀਤਾ। ਉਹਨਾਂ ਨੇ ਸਿਰਫ ਆਪਣੇ ਸਵਾਰਥ ਵਾਸਤੇ ਇਹ ਕੰਮ ਕੀਤਾ ਸੀ। ਜੇ ਉਹ ਕਿੰਤੂ ਪਰੰਤੂਆਂ ਦੂਰ ਹੋ ਜਾਂਦੀ, ਉਹ ਬਿੱਲ ਨੂੰ ਜਿਸ ਤਰੀਕੇ ਨਾਲ ਆਪਾਂ ਟੈਕਲ ਕਰਨਾ ਸੀ ਉਹ ਟੈਕਲ ਹੋ ਜਾਂਦੇ। ਦਿੱਲੀ ਤਿਆਰ ਸੀ, ਮੇਰੇ ਖਿਆਲ ਵਿੱਚ ਲਗਭਗ ਸਾਰੇ ਕਿਸਾਨ ਤਿਆਰ ਸੀਗੇ, ਪਰ ਇਹ ਸਿਰਫ ਦੋ ਚਾਰ ਜੋ ਸ਼ਰਾਰਤੀ ਐਲੀਮੈਂਟ ਹੁੰਦੇ, ਜੋ ਆਪਾਂ ਕਹਿੰਦੇ ਸ਼ਰਾਰਤੀ ਲੋਕ ਹੁੰਦੇ, ਜੋ ਇਸ ਗੱਲ ਨੂੰ ਸਿਰੇ ਨਹੀਂ ਚੜਾਉਣਾ ਚਾਹੁੰਦੇ ਸੀ, ਉਹਨਾਂ ਦੇ ਕਰਕੇ ਅੱਜ ਕਿਸਾਨ ਵੀ ਰੁਲਿਆ ਪਿਆ ਔਰ ਦਿੱਲੀ ਵੀ ਖੁਸ਼ ਨਹੀਂ ਹੈ, ਕਿਉਂਕਿ ਦਿੱਲੀ ਚਾਹੁੰਦੇ ਸੀ, ਸੱਚਾਈ ਨਾਲ ਮੈਂ ਕਹਿੰਦਾ ਤੁਹਾਨੂੰ ਕਿ ਪ੍ਰਾਈਮ ਮਿਨਿਸਟਰ ਸਾਹਿਬ ਕਿਸਾਨਾਂ ਦਾ ਭਲਾ ਚਾਹੁੰਦੇ, ਖਾਸ ਕਰਕੇ ਪੰਜਾਬ ਦੇ ਕਿਸਾਨਾਂ ਦਾ ਭਲਾ ਚਾਹੁੰਦੇ, ਉਹਨਾਂ ਨੂੰ ਤਰੱਕੀ ਦੇ ਰਾਹ ਤੇ ਦੇਖਣਾ ਚਾਹੁੰਦੇ।
ਪਰ khanna ਸਾਹਿਬ, ਪੂਰੇ ਦੇਸ਼ ਦੀਆਂ ਕਿਸਾਨ ਜਥੇਬੰਦੀਆਂ ਪਹੁੰਚੀਆਂ ਸੀ ਦਿੱਲੀ।
ਨਹੀਂ, ਠੀਕ ਹੈ, ਉਹ ਤਾਂ ਜਥੇਬੰਦੀ ਬਣ ਜਾਂਦੀ ਹੈ ਨਾ, ਇੱਕ ਦੂਜੇ ਦੀ ਸਾਂਝ ਕਰਦੇ ਹੈ ਲੋਕ, ਇੱਕ ਦੂਜੇ ਦੀ ਮਦਦ ਕਰਦੇ ਜੀ, ਪਰ ਇਹ ਜ਼ਿਆਦਾਤਰ ਤੇ ਸਿਰਫ ਪੰਜਾਬ ਦੇ ਕਿਸਾਨ ਸੀ। ਔਰ ਮੈਂ ਤੁਹਾਨੂੰ ਕਹਿੰਦਾ ਜਾਂ ਸਾਡੇ ਵੈਸਟਰਨ ਯੂਪੀ ਦੇ ਕਹਿ ਸਕਦੇ, ਤੁਹਾਡੇ ਹਰਿਆਣਾ ਦੇ ਕਹਿ ਸਕਦੇ, ਨਾਰਥ ਦੇ ਕਿਸਾਨ ਸੀ। ਮੈਂ ਕਹਿ ਸਕਦਾ ਤੁਹਾਨੂੰ ਸੱਚਾਈ ਨਾਲ, ਜੇ ਉਹ ਬਿੱਲ ਨੂੰ ਬਰੀਕੀ ਨਾਲ ਦੇਖਿਆ ਜਾਏ, ਮੈਂ ਨਹੀਂ ਕਹਿੰਦਾ ਉਹਨਾਂ ਵਿੱਚ ਕਮੀ ਪੇਸ਼ੀ ਨਹੀਂ ਸੀ। ਦੇਖੋ, ਪ੍ਰਧਾਨ ਮੰਤਰੀ ਸਾਹਿਬ ਨੇ ਉਹ ਬਿੱਲ ਵਾਪਸ ਵੀ ਲਿੱਤੇ ਤੇ ਮਾਫੀ ਵੀ ਮੰਗੀ, ਕਿੰਨੀ ਵੱਡੀ ਗੱਲ। ਮੈਂ ਇਹ ਕਹਿਣਾ ਚਾਹੁੰਦਾ ਕਿ ਉਹ ਬਿੱਲ ਸਿਰੇ ਚੜ੍ਹ ਸਕਦੇ ਸੀ, ਉਹਨਾਂ ਦੇ ਵਿੱਚ ਜੋ ਬਦਲਾਅ ਕਿਸਾਨ ਚਾਹੁੰਦੇ ਸੀ, ਮੈਨੂੰ ਲੱਗਦਾ ਕੇਂਦਰ ਸਰਕਾਰ ਉਹ ਉਸ ਚੇਂਜਸ ਵਾਸਤੇ ਤਿਆਰ ਸੀ। ਪਰ ਕੋਈ ਕਈ ਸਾਰੇ ਸ਼ਰਾਰਤੀ ਲੋਕ ਸੀ, ਸਿਆਸੀ ਸ਼ਰਾਰਤੀ ਲੋਕ, ਜੋ ਇਹਨੂੰ ਸਿਰੇ ਨਹੀਂ ਚੜ੍ਹਨਾ ਚੜਾਉਣਾ ਚਾਹੁੰਦੇ ਸੀ। ਤੇ ਇਸ ਕਰਕੇ ਨਾ ਉਹਨਾਂ ਦਾ ਫਾਇਦਾ ਹੋਇਆ ਔਰ ਨਾ ਅਹ, ਕਿਸਾਨਾਂ ਦਾ ਫਾਇਦਾ।
ਬਿਲਕੁਲ। ਕਿਸਾਨੀ ਦੀ ਗੱਲ ਕਰਦੇ ਹਾਂ ਤੇ ਪਾਣੀ ਦੀ ਵੀ ਗੱਲ ਆਉਂਦੀ ਹੈ ਤੇ ਵਿਵਾਦ ਜਿਹੜਾ ਐਸ ਵਾਈ ਐਲ ਨੂੰ ਲੈ ਕੇ ਚੱਲਦਾ ਹੀ ਹੁੰਦਾ। ਜਾਖੜ ਸਾਹਿਬ ਵੱਲੋਂ ਵੀ ਇੱਕ ਸਿੱਧੀ ਸਪਸ਼ਟ ਗੱਲ ਕਰ ਦਿੱਤੀ ਗਈ ਸੀ, ਹਰਿਆਣਾ ਦੇ ਵਿੱਚ ਤਾਂ ਪਹਿਲਾਂ ਹੀ ਮੌਜੂਦਾ ਸਰਕਾਰ BJP ਦੀ ਹੈ, ਤੇ ਕੀ ਪੰਜਾਬ ਦੇ ਵਿੱਚ ਜੇ ਜੇਕਰ ਪਾਣੀ ਦੀ ਜਿਸ ਤਰ੍ਹਾਂ ਮੰਗ ਉੱਠਦੀ ਹੈ, ਉਧਰੋਂ ਕਿਹਾ ਜਾਂਦਾ ਕਿ ਅਸੀਂ ਪਾਣੀ ਲੈ ਕੇ ਰਵਾਂਗੇ, ਕੀ ਪੰਜਾਬ ਵੱਲੋਂ ਸਟੈਂਡ ਸਪਸ਼ਟ ਰਹੇਗਾ ਪਾਣੀ ਨੂੰ ਲੈ ਕੇ?
ਸਪਸ਼ਟ ਹੈ, ਬਿਲਕੁਲ ਸਪਸ਼ਟ ਹੈ। bhartiya janta party Punjab, ਸਾਡੇ ਪ੍ਰਧਾਨ ਜੀ ਨੇ ਪਹਿਲੇ ਜੈਸੇ ਤੁਸੀਂ ਕਹਿ ਰਹੇ ਹੋ ਸਪਸ਼ਟੀਕਰਨ ਦੇ ਹੀ ਦਿੱਤਾ ਹੈ, ਔਰ ਮੈਂ ਤੁਹਾਨੂੰ ਗਾਰੰਟੀ ਨਾਲ, ਦਾਅਵੇ ਨਾਲ ਕਹਿ ਰਿਹਾ ਕਿ ਪੰਜਾਬ ਦਾ ਪਾਣੀ ਪੰਜਾਬ 'ਚ ਹੀ ਰਹੂਗਾ, ਇੱਕ ਬੂੰਦ ਨਹੀਂ ਬਾਹਰ ਜਾ ਸਕਦਾ। ਸਾਡੇ ਕੋਲ ਵੈਸੇ ਪਾਣੀ ਨਹੀਂ ਹੈ ਦੇਣ ਵਾਸਤੇ, ਤਾਂ ਆਪਾਂ ਦੇ ਨਹੀਂ ਸਕਦੇ ਪਾਣੀ, ਤੇ ਇਹ ਇਹਦੇ ਵਿੱਚ ਕੋਈ ਚੇਂਜ ਨਹੀਂ ਹੈ।
ਜੀ ਬਿਲਕੁਲ। ਤੇ ਖੰਨਾ ਸਾਹਿਬ, ਇੱਕ ਹੋਰ ਹੁਣ ਤਸਵੀਰਾਂ ਦੇਖੀਆਂ ਮੈਂ ਉਮੀਦ ਨੂੰ ਲੈ ਕੇ, ਤੁਹਾਡਾ ਮੈਡੀਕਲ ਸਰਵਿਸਿਜ਼ ਚੱਲ ਰਹੀਆਂ ਹੈ, ਇਹਦੇ ਬਾਰੇ ਥੋੜਾ ਜਿਹਾ ਦੱਸਿਓ।
ਨਹੀਂ ਦੇਖੋ, ਉਮੀਦ ਸੰਸਥਾ ਤਾਂ ਪਿਛਲੇ ਪੱਚੀ ਸਾਲ ਤੋਂ ਇੱਥੇ ਕੰਮ ਕਰਦੇ ਆ ਰਹੀ ਹੈ।
ਅੱਛਾ ਜੀ।
ਪਹਿਲਾ ਸਾਡਾ ਸਾਡੇ ਤਿੰਨ ਚਾਰ ਮੁੱਖ ਪ੍ਰੋਗਰਾਮ ਆ। ਇੱਕ ਤੇ ਮੈਡੀਕਲ ਹੈ, ਜੋ ਆਪਾਂ ਪਿੰਡਾਂ ਦੇ ਵਿੱਚ ਆ ਕੇ ਫ੍ਰੀ ਮੈਡੀਕਲ ਹਰ ਪਿੰਡ ਨੂੰ ਆਪਣਾ ਅਡਾਪਟ ਕੀਤਾ ਹੋਇਆ, ਤੇ ਹਰ ਛਠਵੇਂ ਦਿਨ ਸਾਡੀ ਸਾਡੇ ਡਾਕਟਰ ਉਸੇ ਪਿੰਡ ਦੇ ਵਿੱਚ ਜਾ ਕੇ, ਸਾਡੇ ਕਾਰਡ ਬਣੇ ਹੋਏ ਹੈ, ਆਇਡੈਂਟੀ ਕਾਰਡ ਬਣੇ, ਕੀ ਪਿਛਲੀ ਵਾਰ ਮਰੀਜ਼ ਨੂੰ ਦਵਾਈ ਦਿੱਤੀ ਸੀ, ਕੀ ਉਹਦੀ ਬਿਮਾਰੀ ਹੈ, ਜੋ ਵੀ ਹੈ।
ਜੀ।
ਆਪਾਂ ਇਹ ਇੱਕ ਸੌ ਸੱਠ ਸੱਤਰ ਪਿੰਡ ਅਡਾਪਟ ਕੀਤੇ। ਮੈਂ ਪਹਿਲੇ ਤਿੰਨ ਸੌ ਸੀਗੇ ਦੋ ਚਾਰ ਸਾਲ ਪਹਿਲਾਂ, ਹੁਣ ਫਿਰ ਮੈਂ ਕੰਮ ਕਰਦੇ ਸੀ, ਹੁਣ ਮੈਂ ਇਹਨੂੰ ਵਧਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਸਾਡੇ ਇੱਕ ਸੌ ਸੱਠ ਪਿੰਡ ਦੇ ਲਗਭਗ ਆਪਾਂ ਸੰਗਰੂਰ ਦੇ ਨੇੜੇ ਨੇੜੇ ਦੇ ਪਿੰਡ ਅਡਾਪਟ ਕੀਤੇ, ਜਿੱਥੇ ਮੁਫਤ ਦਵਾਈਆਂ, ਮੁਫਤ ਇਲਾਜ ਚੱਲਦਾ।
ਠੀਕ।
ਫਿਰ ਸਾਡੀ ਇੱਕ ਭੈਣਾਂ ਦੀ ਉਮੀਦ ਹੈ, ਜੋ ਪਹਿਲਾਂ ਆਪਾਂ ਸੈਲਫ ਹੈਲਪ ਗਰੁੱਪ ਬਣਾਏ ਸੀ ਪਿੰਡਾਂ ਦੇ ਵਿੱਚ, ਸਾਡੇ ਕੋਈ ਪੰਜ ਸੌ ਪਿੰਡਾਂ ਦੇ ਵਿੱਚ ਕੋਈ ਸਾਢੇ ਅੱਠ ਸੌ ਗਰੁੱਪ ਬਣੇ ਸੀ ਸਰ, ਜਿੱਥੇ ਆਪਾਂ ਸਾਡੇ ਔਰਤਾਂ ਨੂੰ ਘਰੇ ਬਹਿ ਕੇ ਰੋਜ਼ਗਾਰੀ ਦਾ ਸਾਧਨ ਦਿੰਦੇ ਆ।
ਜੀ।
ਉਹ ਆਪਾਂ ਦੁਬਾਰਾ ਇੱਕ ਨਵੇਂ ਸੋਚ ਨਾਲ ਉਹਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰ ਰਹੇ। ਉਹ ਸਾਡੀ ਭੈਣਾਂ ਦੀ ਉਮੀਦ ਇੱਕ ਪ੍ਰੋਗਰਾਮ ਹੈ, ਉਹ ਸਾਡੀ ਔਰਤਾਂ ਵਾਸਤੇ।
ਜੀ।
ਤੇ ਦੂਜਾ ਫਿਰ ਆਪਾਂ ਇੱਕ ਇੰਪਲੋਇਮੈਂਟ ਸੈਂਟਰ ਵੀ ਬਣਾ ਰਹੇ ਹਾਂ, ਜਿੱਥੇ ਜੋ ਪੰਜਾਬ ਦੇ ਜੋ ਸਾਰੇ ਇੰਡਸਟਰੀ ਹੈ ਉਹਨਾਂ ਦੇ ਨਾਲ ਸੰਪਰਕ ਕਰਕੇ ਕਿ ਉਹਨਾਂ ਨੂੰ ਕਿਸ ਤਰੀਕੇ ਦੇ ਬੱਚਿਆਂ ਦੀ ਲੋੜ ਹੈ, ਉਹਨਾਂ ਦੀ ਵੇਕੈਂਸੀਜ਼ ਕੀ ਹੈ ਫॉर ਇੰਪਲੋਇਮੈਂਟ, ਔਰ ਫਿਰ ਸਾਡੇ ਇਸ ਇਲਾਕੇ ਦੇ ਜੋ ਬੱਚੇ ਹੈ ਜੋ ਬੇਰੁਜ਼ਗਾਰ ਹੈ ਉਹਨਾਂ ਦੀ ਮੈਪਿੰਗ ਕਰਕੇ ਕਰਕੇ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚਿਆਂ ਨੂੰ ਇੱਥੇ ਰੋਜ਼ਗਾਰੀ ਮਿਲੇ। ਔਰ ਹਰ ਤੀਜੇ ਮਹੀਨੇ ਆਪਾਂ ਇੱਕ ਜੌਬ ਫੈਸਟ ਵੀ ਰੱਖਦੇ ਹਾਂ ਸੰਗਰੂਰ ਦੇ ਵਿੱਚ, ਉਮੀਦ ਦੇ ਨਾਮ ਤੇ ਆਪਾਂ ਜੌਬ ਫੈਸਟ ਰੱਖਦੇ, ਜਿੱਥੇ ਆਪਾਂ ਬੱਚਿਆਂ ਨੂੰ ਰੋਜ਼ਗਾਰੀ ਦੇਣ ਦੀ ਕੋਸ਼ਿਸ਼ ਕਰਦੇ, ਦਿਲਾਉਣ ਦੀ ਕੋਸ਼ਿਸ਼ ਕਰਦੇ। ਔਰ ਪਿਛਲੇ ਛੇ ਮਹੀਨੇ ਆਪਾਂ ਦੋ ਜੌਬ ਫੈਸਟ ਕੀਤੇ ਹੈ, ਜਿਸ ਲਗਭਗ ਤਿੰਨ ਸੌ ਸਾਢੇ ਤਿੰਨ ਸੌ ਬੱਚਿਆਂ ਨੂੰ ਰੋਜ਼ਗਾਰੀ ਮਿਲੀ ਹੈ। ਤੇ ਇਹ ਸਾਡੇ ਤਿੰਨ ਮੁੱਖ ਪ੍ਰੋਗਰਾਮਸ ਆ। ਹੁਣ ਆਪਾਂ ਇੱਕ ਚੌਥਾ ਵੀ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸਾਨਾਂ ਦੇ ਨਾਲ ਆਪਾਂ ਜਿਵੇਂ ਕੇਂਦਰ ਸਰਕਾਰ ਨੇ ਐਫ ਪੀ ਓ ਸ਼ੁਰੂ ਕੀਤੇ, ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਬਣਾਈ ਹੈ। ਉਹ ਵੀ ਆਪਾਂ ਕਿਸਾਨਾਂ ਦੇ ਨਾਲ ਜੁੜ ਕੇ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਆਪਾਂ ਦੇਖੀਏ। ਦੇਖੋ, ਇੱਕ ਤਾਂ ਕਿਸਾਨ ਨੂੰ ਸਭ ਤੋਂ ਵੱਡੀ ਡਰ ਕੀ ਹੈ ਕਿ ਜੀ ਜੋ ਵੀ ਫਸਲ ਉਹ ਉਗਾਉਂਦਾ ਉਹਦੀ ਖਰੀਦ ਹੋਣੀ ਚਾਹੀਦੀ ਹੈ, ਇਸ ਕਰਕੇ ਉਹ ਐਮ ਐਸ ਪੀ ਦੇ ਨਾਲ ਜੁੜਿਆ ਰਹਿੰਦਾ।
ਖਰੀਦ
ਮੇਰੀ ਇਹ ਕੋਸ਼ਿਸ਼ ਹੈ ਕਿ ਉਸੇ ਤਰੀਕੇ ਨਾਲ ਪ੍ਰਾਈਵੇਟ ਸੈਕਟਰ ਦੇ ਵਿੱਚ ਆਪਾਂ ਕਿਸਾਨਾਂ ਨੂੰ ਜੋੜਨ ਦੀ ਕੋਸ਼ਿਸ਼ ਕਰਦੇ ਹਾਂ ਔਰ ਉਹਨਾਂ ਨੂੰ ਜੇ ਪ੍ਰਾਈਵੇਟ ਸੈਕਟਰ ਨਾਲ ਜੋੜ ਕੇ ਮੈਂ ਆਪਣੇ ਗਾਰੰਟੀ ਨਾਲ ਦੇ ਕੇ ਜਾਂ ਉਸ ਵੱਡੇ ਇੰਡਸਟਰੀਜ਼ ਉਹਨਾਂ ਦੇ ਵੀ ਖਰੀਦਣਾ ਹੀ ਹੈ ਸਮਾਨ, ਤੇ ਉਹਨਾਂ ਦੇ ਨਾਲ ਜੋੜ ਕੇ ਆਪਾਂ ਇਹਨਾਂ ਨੂੰ ਇੱਕ ਵਿਸ਼ਵਾਸ ਦਿਲਾ ਦਈਏ ਕਿ ਜੋ ਵੀ ਤੁਸੀਂ ਬਣਾਓਗੇ ਇਸ ਕੀਮਤ ਤੇ ਆਪਾਂ ਖਰੀਦਾਂਗੇ।
ਬਿਲਕੁਲ
ਤੇ ਇਸ ਤਰੀਕੇ ਨਾਲ ਆਪਾਂ ਛੋਟੇ ਪੱਧਰ ਤੇ ਕੰਮ ਸ਼ੁਰੂ ਕੀਤਾ ਹੈ ਕਿਸਾਨਾਂ ਨੂੰ ਜੋੜਨ ਵਾਸਤੇ ਜਾਂ ਕਿਸਾਨਾਂ ਦੀ ਬਿਹਤਰ ਵਾਸਤੇ, ਔਰ ਮੈਂ ਕੋਸ਼ਿਸ਼ ਇਹੀ ਹੈ ਕਿ ਅੱਗੇ ਜਾ ਕੇ ਇਹਨੂੰ ਮੈਂ ਕਿਸੇ ਐਫ ਪੀ ਓ ਦੇ ਰਾਹੀਂ ਇਹਨੂੰ ਲਿੰਕ ਅਪ ਕਰੀਏ।
ਜੀ। ਬਿਲਕੁਲ khanna ਸਾਹਿਬ, ਤੁਸੀਂ ਕਿਹਾ ਕਿ ਤਿੰਨ ਸੌ ਪਿੰਡ ਜੁੜੇ ਹੋਏ ਸੀ ਇਸ ਸੰਸਥਾ ਦੇ ਨਾਲ, ਤੇ ਕੋਈ ਆਈਡੀਆ ਨਹੀਂ ਹੈ ਕਿ ਮੁਹੱਲਾ ਕਲੀਨਿਕ ਵਾਂਗ ਪੂਰੇ ਪੰਜਾਬ ਦੇ ਵਿੱਚ ਕੋਈ ਇਦਾਂ ਦੇ ਕੇਂਦਰ ਖੋਲ੍ਹੇ ਜਾਂਦੇ?
ਦੇਖੋ, ਮੁਹੱਲਾ ਕਲੀਨਿਕ ਤਾਂ ਫੇਲ ਹੈ ਤੇ ਮੇਰੇ ਜੋ ਸੇਵਾਵਾਂ ਹਨ ਉਹ ਬਹੁਤ ਵਧੀਆ ਚੱਲ ਰਹੀਆਂ, ਪਿਛਲੇ ਪੱਚੀ ਸਾਲ ਤੋਂ ਚੱਲ ਰਹੀਆਂ। ਤੁਸੀਂ ਕਿਸੇ ਵੀ ਪਿੰਡ ਦੇ ਵਿੱਚ ਜਾ ਕੇ ਦੇਖ ਪੁੱਛ ਸਕਦੇ ਹੋ ਔਰਤਾਂ ਨੂੰ, ਬਜ਼ੁਰਗਾਂ ਨੂੰ ਕਿ ਦਵਾਈਆਂ ਤੁਹਾਡੇ ਘਰ ਬੈਠੇ ਤੁਹਾਨੂੰ ਦਵਾਈਆਂ ਆ ਰਹੀਆਂ ਹਰ ਹਫਤੇ। ਦੇਖੋ, ਡਾਕਟਰ ਜਦ ਤੁਸੀਂ ਇੱਕ ਆਮ ਆਦਮੀ ਕਲੀਨਿਕ ਤੇ ਚਲੇ ਜਾਓ ਜਾਂ ਪ੍ਰਾਈਵੇਟ ਡਾਕਟਰ ਦੇ ਕੋਲ ਚਲੇ ਜਾਓ, ਉਹ ਪੰਜ ਦਿਨ ਦੀ ਦਵਾਈ ਦਿੰਦਾ। ਆਪਾਂ ਵੀ ਪੰਜ ਦਿਨ ਦੀ ਦਵਾਈ ਦੇ ਰਹੇ ਹਾਂ ਤੁਹਾਨੂੰ। ਐਮਰਜੈਂਸੀ ਵਾਸਤੇ ਕੋਈ ਵੀ ਸਾਡੇ ਕੋਠੀ ਆ ਕੇ ਦਵਾਈ ਲੈ ਸਕਦਾ ਹੈ ਔਰ ਹਰੇਕ ਪਿੰਡ ਨੂੰ ਪਤਾ ਕਿ ਅੱਜ ਉਮੀਦ ਸੰਸਥਾ ਦੀ ਦਵਾਈਆਂ ਇੱਥੇ ਮਿਲ ਰਹੀਆਂ, ਇਨ ਪਿੰਡਾਂ 'ਚ ਮਿਲ ਰਹੀ ਹੈ, ਤੇ ਸੋਮਵਾਰ ਨੂੰ ਇਨ ਪਿੰਡਾਂ 'ਚ, ਮੰਗਲਵਾਰ ਨੂੰ ਇਨ ਪਿੰਡਾਂ 'ਚ, ਤੇ ਜੇ ਕਿਸੇ ਨੂੰ ਲੋੜ ਵੀ ਹੈ ਉਹ ਨਾਲ ਵਾਲੇ ਪਿੰਡ ਤੇ ਜਾ ਕੇ ਦਵਾਈ ਲੈ ਸਕਦਾ ਹੈ। ਤੇ ਇਹ ਨਹੀਂ ਕਿ ਐਮਰਜੈਂਸੀ ਨਹੀਂ ਹੈ, ਸਾਡੇ ਕੋਲ ਐਮਰਜੈਂਸੀ ਵੀ ਹੈਗੀ, ਬਟ ਆਪਾਂ ਪੰਜ ਦਿਨ ਦੀ ਦਵਾਈ ਦਿੰਦੇ ਹਾਂ ਔਰ ਛਠਵੇਂ ਦਿਨ ਸਾਡਾ ਡਾਕਟਰ ਤੁਹਾਡੇ ਦੀਵਾਰ ਤੇ ਫਿਰ ਬੈਠਾ ਹੁੰਦਾ ਤੁਹਾਨੂੰ ਦਵਾਈ ਦੇਣ ਵਾਸਤੇ। ਉਹਦੇ ਕੋਲ ਤੁਹਾਡਾ ਪੂਰਾ ਇਤਿਹਾਸ ਬਿਮਾਰੀ ਦਾ ਜਾਂ ਪਿਛਲੀ ਵਾਰ ਕੀ ਦਵਾਈਆਂ ਦਿੱਤੀ ਉਹ ਪੂਰਾ ਉਹਦੇ ਕੋਲ ਹੁੰਦਾ, ਤੇ ਬਹੁਤ ਵਧੀਆ ਸਿਸਟਮ ਚੱਲ ਰਿਹਾ ਔਰ ਸਾਨੂੰ ਕੋਈ ਇਹਦੇ ਵਿੱਚ ਚੇਂਜ ਕਰਨ ਦੀ ਲੋੜ।
ਜੀ ਬਿਲਕੁਲ khanna ਸਾਹਿਬ, ਜਾਂਦਿਆਂ ਜਾਂਦਿਆਂ ਇੱਕ ਹੋਰ ਸਵਾਲ ਹੈ, ਵਿਰੋਧੀਆਂ ਦਾ ਹੀ ਨਿਸ਼ਾਨਾ ਹੈ BJP ਪਾਰਟੀ ਦੇ ਉੱਤੇ ਕਿ ਜਿੰਨਾ ਚਿਰ ਤੱਕ ਕੋਈ ਪਾਰਟੀ ਦੇ ਵਿੱਚ ਰਹਿੰਦਾ ਓਨਾ ਚਿਰ ਸਾਫ਼ ਸੁਥਰਾ ਹੈ। ਉਦਾਹਰਨ ਵਜੋਂ ਗੁਰਪ੍ਰੀਤ ਸਿੰਘ ਕਾਂਗੜ ਪਾਰਟੀ ਦੇ ਵਿੱਚ ਸਨ, ਜਦੋਂ ਪਾਰਟੀ ਚੋਂ ਵਾਪਸ ਗਏ ਨੇ ਤੇ ਉਹਨਾਂ ਦੇ ਘਰ ਈਡੀ ਦੀ ਰੇਡ ਪੈਂਦੀ ਹੈ, ਕਿਵੇਂ ਵੇਖਦੇ ਹੋ?
ਦੇਖੋ, ਇਹ ਗੱਲ ਤੇ ਸਹੀ ਨਹੀਂ ਹੈ। ਕਾਂਗੜ ਸਾਹਿਬ ਜਦ bhartiya janta party ਵਿੱਚ ਆਏ ਸੀ, ਉਹਨਾਂ ਦੇ ਕੋਲ ਉਹਨਾਂ ਦੇ ਖਿਲਾਫ ਵਿਜੀਲੈਂਸ ਦੀ ਇਨਕੁਆਇਰੀਆਂ ਸ਼ੁਰੂ ਹੋ ਗਈ ਸੀ, ਬਲਬੀਰ ਸਿੱਧੂ ਜੀ ਨਾਲ ਦੇ ਖਿਲਾਫ ਵਿਜੀਲੈਂਸ ਦੀ ਇਨਕੁਆਇਰੀਆਂ ਹੋ ਗਈ ਸੀ। ਤੇ ਇਹ ਨਹੀਂ ਕਿ ਐਸੀ ਕੋਈ ਗੱਲ ਹੈ। ਜੋ ਇਹਨਾਂ ਦੇ ਖਿਲਾਫ ਜੋ ਕਾਰਵਾਈ ਹੋ ਰਹੀ ਹੈ ਉਹ ਜ਼ਿਆਦਾਤਰ ਵਿਜੀਲੈਂਸ ਨੇ ਸ਼ੁਰੂ ਕੀਤੀ ਹੈ, ਈਡੀ ਨੇ ਨਹੀਂ ਸ਼ੁਰੂ ਕੀਤੀ। ਤੇ ਇਹ ਇਹਨਾਂ ਨੂੰ ਇਹ ਜੋ ਵੀ ਪ੍ਰਚਾਰ ਕਰ ਰਹੇ ਗਲਤ ਪ੍ਰਚਾਰ ਹੈ। ਅੱਜ ਇਹਨਾਂ ਦੇ ਪਿੱਛੇ ਜੋ ਕਾਂਗਰਸੀ ਹਨ ਉਹਨਾਂ ਦੇ ਪਿੱਛੇ ਤੇ ਵਿਜੀਲੈਂਸ ਪਈ ਹੈ, ਨਾ ਕਿ ਈਡੀ।
ਜੀ ਠੀਕ, ਬਹੁਤ ਬਹੁਤ ਧੰਨਵਾਦ khanna Sahib.
Thank you Gagan ਜੀ।
ਤੇ ਇਹ ਸਨ ਸਾਡੇ ਨਾਲ arvind khanna ਜੀ, ਪੰਜਾਬ ਭਾਜਪਾ ਦੇ ਸੂਬਾ ਮੀਤ ਪ੍ਰਧਾਨ, ਜਿਨ੍ਹਾਂ ਨੇ ਨੌਜਵਾਨੀ ਦੇ ਲਈ ਵੀ ਇੱਕ ਅਪੀਲ ਵੀ ਕੀਤੀ ਹੈ ਕਿ ਦੇਸ਼ ਛੱਡ ਕੇ ਨਾ ਜਾਓ, ਸਾਨੂੰ ਇੱਕ ਮੌਕਾ ਦਿਓ, ਅਸੀਂ ਪੰਜਾਬ ਦੇ ਵਿੱਚ ਬਿਹਤਰ ਇਨਫਰਾਸਟ੍ਰਕਚਰ, ਬਿਹਤਰ ਰੋਜ਼ਗਾਰ ਦੇ ਮੌਕੇ ਲੈ ਕੇ ਆਵਾਂਗੇ। ਕੈਮਰਾਮੈਨ ਅੰਕਿਤ ਦੇ ਨਾਲ ਗਗਨਦੀਪ ਸਿੰਘ, Sky News Punjab.